ਕਿ ਜਦੋਂ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਸਾਰੇ ਪੰਜਾਬ ਨੂੰ ਤਸੱਲੀ ਦਵਾਈ ਸੀ, ਤਸੱਲੀ ਤੇ ਇਹੀ ਦਵਾਈ ਸੀ ਕਿ ਅਸੀਂ ਬਾਦਲਾਂ ਦੇ ਖਿਲਾਫ, ਵੱਡੇ ਬਾਦਲ ਸਾਹਿਬ ਤੇ ਛੋਟੇ ਬਾਦਲ ਸਾਹਿਬ ਤੇ ਬਾਕੀਆਂ ਦੇ ਖਿਲਾਫ ਇਹਨਾਂ ਸਾਰਿਆਂ ਨੂੰ ਕਟਹਿਰੇ 'ਚ ਲੈ ਕੇ ਆਵਾਂਗੇ।
ਠੀਕ
ਉਹਨਾਂ ਦੇ ਵਿੱਚੋਂ ਤਾਂ ਕਿਸੇ ਇੱਕ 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 ਪਰਚੇ ਚੋਂ ਬਾਹਰ ਕਰਤੇ, ਦੂਜੇ ਵਿੱਚ ਨੇਮ ਕਰ ਦਿੱਤੇ। That means it's going to fall flat on the face.
ਆਹੀ ਤਾਂ ਕਿਹਾ ਸੀ ਨਾ ਜੀ ਕਿ ਅਸੀਂ ਦੋਸ਼ੀਆਂ ਨੂੰ ਸਜ਼ਾਵਾਂ ਨੇ ਜਿਹੜੀਆਂ ਉਹ ਦਵਾਵਾਂਗੇ। ਸਰ, ਸਰਕਾਰ ਬਣਦੇ ਸਾਰ ਬਰਗਾੜੀ ਕੇਸ ਦੇ ਵਿੱਚ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀਗੀ, ਉਹ ਬਣਦੇ ਮਹੀਨੇ ਮਹੀਨੇ ਦੇ ਵਿੱਚ ਇੱਕੀ ਚਾਰ ਦੋ ਹਜ਼ਾਰ ਬਾਈ ਨੂੰ ਅਸੀਂ ਉਹ ਜਿਹੜਾ ਕਿ ਸੱਤ ਸਾਲ ਪਿਆ ਰਿਹਾ ਜੀ, ਜਿਹੜੀ ਇਨਵੈਸਟੀਗੇਸ਼ਨ ਚੱਲਦੀ ਰਹੀ ਤੁਹਾਡੀ ਸਰਕਾਰ ਵੇਲੇ ਐਸਪੀਐਸ ਪਰਮਾਰ ਦੀ, ਤੁਸੀਂ ਨਹੀਂ ਉਹਨੂੰ ਕੋਰਟ 'ਚ ਲੈ ਕੇ, ਆਖਰ ਨੂੰ ਸਜ਼ਾਵਾਂ ਤਾਂ ਸਰ ਕੋਰਟ ਨੇ ਦੇਣੀਆਂ ਨੇ ਨਾ ਜੀ। ਉਹ ਸਾਡੀ ਸਰਕਾਰ ਬਣਦੇ ਸਾਰ ਅਸੀਂ ਮਹੀਨੇ ਦੇ ਵਿੱਚ ਉਹਨੂੰ ਟੂ ਕੋਰਟ ਕਰ ਦਿੱਤਾ, ਅੱਜ ਕੋਰਟ ਦੇ ਵਿੱਚ ਕੇਸ ਚੱਲ ਰਿਹਾ।
ਇਹਨਾਂ ਨੇ ਜਿਹੜੇ ਕੁਝ ਫੈਕਟਰ ਨੇ ਨਾ ਕਨਫਿਊਜ਼ ਕਰ ਗਏ। ਪਹਿਲੇ ਹੱਥੋਂ ਹੀ ਮੈਂ ਤੁਹਾਨੂੰ ਇਹ ਗੱਲ ਕਹੀ ਸੀ, ਚਰਨਜੀਤ ਕੁਮਾਰ ਸ਼ਰਮਾ ਦੀ ਹਾਈ ਕੋਰਟ ਦੀ ਅਪੀਲ ਤੋਂ ਬਾਅਦ ਹੀ ਇਹ ਕੇਸ ਸ਼ਿਫਟ ਹੋਇਆ। ਇਹ ਫਰੀਦਕੋਟ ਤੋਂ ਜਿਹੜਾ ਬਹਿਬਲ ਕਲਾਂ ਦਾ ਕੇਸ ਹੈ, ਇਸ ਇਹ ਪਿਛਲੇ ਸਾਲ ਦਾ ਸ਼ਿਫਟ ਹੋਇਆ। ਪੰਜ ਸੱਤ ਉਹਦੇ ਚ ਹੀਅਰਿੰਗਸ ਹੋ ਚੁੱਕੀਆਂ ਨੇ।
ਜਿਹੜਾ ਕੋਟਕਪੂਰੇ ਵਾਲਾ ਕੇਸ ਹੈ, ਕਿਉਂਕਿ ਉਹ ਗੱਲ ਕੋਟਕਪੂਰਾ ਬਹਿਬਲ ਕਲਾਂ ਇਕੱਠੀ ਕਰਕੇ ਕਹੀ ਸੀ ਬਾਜਵਾ ਸਾਹਿਬ ਨੇ, ਮੈਨੂੰ ਨਹੀਂ ਪਤਾ ਕਿਸ ਰੈਫਰੈਂਸ ਦੇ ਵਿੱਚ ਕਹੀ ਸੀਗੀ, ਪਰ ਜਿਹੜਾ ਹੈਗਾ ਕੋਟਕਪੂਰੇ ਵਾਲਾ ਕੇਸ, ਉਹਦੇ ਵਿੱਚ ਵੀ ਚਰਨਜੀਤ ਸ਼ਰਮਾ ਨੇ ਕੋਰਟ ਦੇ ਵਿੱਚ ਕੇਸ ਪਾਇਆ ਸੀਗਾ ਕਿ ਸ਼ਿਫਟ ਹੋਵੇ, ਉਹ ਹਜੇ ਤੱਕ ਅਸੀਂ ਸ਼ਿਫਟ ਨਹੀਂ ਹੋਣ ਦਿੱਤਾ।
ਜੋ ਮਰਜ਼ੀ ਕਹਾਣੀਆਂ ਸੁਣਾਈ ਜਾਣ, ਜੋ ਬਾਦਲ ਹੀ ਬਾਹਰ ਨਿਕਲ ਗਿਆ ਤਾਂ ਸਜ਼ਾ ਕਿਹਨੂੰ ਦੇਣੀ ਜੇ?
ਦੂਸਰਾ ਜਿਹੜਾ ਤੁਸੀਂ ਕਿਹਾ ਮੁੱਖ ਦੋਸ਼ੀ ਬਾਦਲ ਨੂੰ ਸਾਡੀ ਸਰਕਾਰ ਨੇ ਉਹਨਾਂ ਨੂੰ ਐਗਜ਼ੈਂਪਟ ਕਰ ਦਿੱਤਾ ਗਿਆ। ਸਰ, ਆਹ ਸਾਰੇ ਦੇ ਸਾਰੇ ਕੇਸਾਂ ਦੀਆਂ ਸਿੱਟ ਦੀਆਂ ਫਾਈਂਡਿੰਗਸ ਵੀ, ਚਲਾਨ ਵੀ ਕੱਲਾ ਕੱਲਾ ਮੇਰੇ ਕੋਲੇ ਹੈਗਾ। ਮੈਨੂੰ ਪਲੀਜ਼ ਇਹ ਸਾਬਤ ਕਰ ਦਿਓ ਕਿ ਜੀ ਪਿਛਲੀਆਂ ਸਰਕਾਰਾਂ ਦੇ ਸਮੇਂ ਉਹਨਾਂ ਨੂੰ ਦੋਸ਼ੀ ਨਾਮਜ਼ਦ ਕੀਤਾ ਗਿਆ ਸੀਗਾ, ਐਕਿਊਜ਼ ਨਾਮਜ਼ਦ ਕੀਤਾ ਗਿਆ ਸੀਗਾ, ਕੋ ਐਕਿਊਜ਼ ਨਾਮਜ਼ਦ ਕੀਤਾ ਗਿਆ ਸੀਗਾ, ਗਵਾਹ ਵਜੋਂ ਬੁਲਾਇਆ ਗਿਆ ਸੀਗਾ। ਕਿਤੇ ਉਹ ਬੁਲਾਇਆ ਹੋਵੇ ਤੇ ਸਾਡੀ ਸਰਕਾਰ ਨੇ ਕੱਢਿਆ ਹੋਵੇ ਤੇ ਫਿਰ ਤਾਂ ਗੱਲ ਬਣਦੀ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ ਜੀ, ਮੇਰੇ ਕਹਿਣ ਦਾ ਮਤਲਬ ਹੈ ਕਿ ਸਾਰਾ ਕੁਝ ਸਾਰਾ ਕੁਝ ਜੋ ਹੋਇਆ ਉਹ ਪਿਛਲੀਆਂ ਸਰਕਾਰਾਂ ਦੇ ਸਮੇਂ ਹੋਇਆ। ਅੱਜ ਸਿਰਫ ਔਰ ਸਿਰਫ ਸਿਰਫ ਔਰ ਸਿਰਫ ਸਾਨੂੰ ਉਹਦੇ ਵਾਸਤੇ ਅਕਿਊਜ਼ ਕੀਤਾ ਜਾਵੇ, ਮੈਂ ਸਮਝਦਾ ਕਿ ਗੱਲ ਵਾਜਬ ਨਹੀਂ ਹੈ।
ਬਰਗਾੜੀ ਕੀ ਆਪਾਂ ਪ੍ਰੋਮਿਸ ਕਰਕੇ ਆਏ ਸੀ, ਬਦਲ ਕੀ ਲੈ ਕੇ ਆਵਾਂਗੇ? ਬਦਲ ਤੇ ਇਹੀ ਸੀ ਕਿ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਆਰਡਰ ਫਾਇਰਿੰਗ ਦੇ ਬਾਦਲ ਨੇ ਕੀਤੇ, ਹੋਮ ਮਿਨਿਸਟਰ ਸੁਖਬੀਰ ਸਿੰਘ ਸੀ, ਆਰਡਰ ਉਹਨੂੰ ਸੈਣੀ ਨੂੰ ਕੀਤੇ, ਸੈਣੀ ਨੇ ਅੱਗੋਂ ਸਾਰਾ ਕੰਮ ਕਰਵਾਇਆ।
ਠੀਕ ਹੈ, ਆ ਤੁਹਾਡਾ ਪੁਆਇੰਟ,
ਜੇ ਇਹੀ ਵਿੱਚ ਨਹੀਂ ਤੇ ਫੇਰ ਇਸ ਇਸ ਸਾਰੀ ਬਹਿਸ ਦੇ ਵਿੱਚੋਂ ਕੱਢਣਾ ਪੈਣਾ ਕੀ ਹੈ?
ਤੁਹਾਡਾ ਪੁਆਇੰਟ ਆ ਗਿਆ।
ਸੱਚੇ ਸੌਦੇ ਦਾ ਬਾਬਾ ਵੀ ਕੱਢਤਾ ਜੀ।
ਜਿਹੜੀ ਗੱਲ ਮੈਂ ਐਲ ਕੇ ਯਾਦਵ ਦੀ ਸਿੱਟ ਦੀ ਕੀਤੀ ਹੈ ਜੀ, ਉਹ ਹੋਰ ਕੀ ਹੈ? ਆਹੀ ਤਾਂ ਕਿਹਾ ਕਿ ਉਹ ਚ ਬਾਦਲਜ਼ ਨੂੰ ਨੋਮੀਨੇਟ ਕਰਕੇ ਦੋਸ਼ੀ ਅਸੀਂ ਉਹਨੂੰ ਟੂ ਕੋਰਟ ਕਰ ਦਿੱਤਾ।
ਠੀਕ ਹੈ, ਬਿਲਕੁਲ ਠੀਕ, ਬਿਲਕੁਲ ਠੀਕ।
ਹੁਣ ਸਜ਼ਾ ਤਾਂ ਕੋਰਟ ਨੇ ਦੇਣੀ ਹੈ ਨਾ ਜੀ। ਹੁਣ ਆਪਾਂ ਤੁਸੀਂ ਹੋਰ ਕੀ ਚਾਹੁੰਦੇ ਹੋ?
ਆ ਗਿਆ ਬਾਜਵਾ ਜੀ, ਆ ਗਈ।
ਦੋ ਚੀਜ਼ਾਂ ਨੇ ਜਿਹੜੀਆਂ, ਉਹ ਸਤਿਕਾਰਯੋਗ ਬਾਜਵਾ ਸਾਹਿਬ ਨੇ ਉਸ ਦਿਨ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕਹੀਆਂ ਤੇ ਅੱਜ ਵੀ ਕਹੀਆਂ, ਜਿਹੜੀਆਂ ਕਿ ਫੈਕਚੁਅਲੀ ਬਾਜਵਾ ਸਾਹਿਬ ਗਲਤ ਨੇ। ਉਹ ਕੀ ਨੇ? ਤੁਸੀਂ ਗੱਲ ਕਿਹਾ ਕਿ ਕਿ ਜੋ ਕੋਟਕਪੂਰੇ ਵਾਲਾ ਕੇਸ ਹੈ, ਉਹ ਸ਼ਿਫਟ ਕਰ ਦਿੱਤਾ ਗਿਆ ਚੰਡੀਗੜ੍ਹ। ਬਹਿਬਲ ਕਲਾਂ, ਬਹਿਬਲ ਕਲਾਂ, ਬਹਿਬਲ ਕਲਾਂ, ਸੁਣੋ ਜੀ, ਬਹਿਬਲ ਕਲਾਂ ਦੀ ਗੱਲ ਕਰ ਲਓ। ਨੋ ਡਾਊਟ ਜੀ, ਇਹ ਬਹਿਬਲ ਕਲਾਂ ਦਾ ਜਿਹੜਾ ਕੇਸ ਹੈ, ਇਹ ਸ਼ਿਫਟ ਜ਼ਰੂਰ ਹੋਇਆ ਸੀ। ਅਸੀਂ ਸੁਪਰੀਮ ਕੋਰਟ ਤੱਕ ਉਹਨੂੰ ਫਾਈਟ ਕੀਤਾ। ਮੇਰੇ ਕੋਲ ਆਰਡਰ ਹੈ ਜੀ, ਆਰਡਰ ਹੈਗਾ ਇਹ ਅੱਠ ਨੌ ਪੱਚੀ ਦਾ, ਤੇ ਇਹਦੇ ਵਿੱਚ ਇਹਦੇ ਸੌਰੀ ਸੌਰੀ ਨਹੀਂ, ਸੌਰੀ, ਇਹ ਹੈਗਾ ਨਹੀਂ ਅੱਠ ਨੌ ਚਾਰ ਪੱਚੀ ਦਾ, ਸੌਰੀ। ਇਹਦੇ ਵਿੱਚ ਇਹਦੇ ਵਿੱਚ ਅਸੀਂ ਸੁਪਰੀਮ ਕੋਰਟ ਤੱਕ ਗਏ, ਪਰ ਸੁਪਰੀਮ ਕੋਰਟ ਨੇ ਸਾਡੀ ਗੱਲ ਮੰਨੀ ਨਹੀਂ ਹੈਗੀ ਔਰ ਇਹਨੂੰ ਸ਼ਿਫਟ ਕਰ ਦਿੱਤਾ ਗਿਆ ਸੀਗਾ। ਹੁਣ ਜਿਹੜੀ ਇੱਕ ਗੱਲ ਜਿਹੜੀ ਇੱਕ ਸੈਕਿੰਡ, ਇੱਕ ਮਿੰਟ ਜੀ, let me complete ਜੀ। ਓਕੇ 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 ਅੱਛਾ ਅੱਛਾ, ਇੱਕ second, let me complete, let me complete.
ਬੈਠ, ਠੀਕ ਹੈ, ਬੈਠੋ ਜੀ।
ਜਿਹੜਾ ਬਾਜਵਾ ਸਾਹਿਬ ਪਲੀਜ਼ ਦੇਖੋ, ਮੈਂ ਤੁਹਾਨੂੰ ਡਿਸਟਰਬ ਨਹੀਂ, ਪਲੀਜ਼ ਤੁਸੀਂ ਮੈਨੂੰ ਨਾ ਕਰੋ।
ਇਹਨਾਂ ਨੂੰ ਕਰ ਲੈਣ ਦਿਓ ਕੰਪਲੀਟ, ਤੁਸੀਂ ਕਰ
ਜਿਹੜਾ ਕੋਟਕਪੂਰੇ ਵਾਲਾ ਕੇਸ ਹੈ, ਕਿਉਂਕਿ ਉਹ ਗੱਲ ਕੋਟਕਪੂਰਾ ਬਹਿਬਲ ਕਲਾਂ ਇਕੱਠੀ ਕਰਕੇ ਕਹੀ ਸੀ ਬਾਜਵਾ ਸਾਹਿਬ ਨੇ, ਮੈਨੂੰ ਨਹੀਂ ਪਤਾ ਕਿਸ ਰੈਫਰੈਂਸ ਦੇ ਵਿੱਚ ਕਹੀ ਸੀਗੀ, ਪਰ ਜਿਹੜਾ ਹੈਗਾ ਕੋਟਕਪੂਰੇ ਵਾਲਾ ਕੇਸ, ਉਹਦੇ ਵਿੱਚ ਵੀ ਚਰਨਜੀਤ ਸ਼ਰਮਾ ਨੇ ਕੋਰਟ ਦੇ ਵਿੱਚ ਕੇਸ ਪਾਇਆ ਸੀਗਾ ਕਿ ਸ਼ਿਫਟ ਹੋਵੇ। ਉਹ ਹਜੇ ਤੱਕ ਅਸੀਂ ਸ਼ਿਫਟ ਨਹੀਂ ਹੋਣ ਦਿੱਤਾ। ਤੇਈ ਤਾਰੀਖ ਨੂੰ ਹਾਈ ਕੋਰਟ ਦੇ ਵਿੱਚ ਉਹਦੀ ਪੇਸ਼ੀ ਲੱਗੀ ਹੈ ਇਸੇ ਤੇਈ ਨੂੰ, ਔਰ ਇਕੱਤੀ ਤਾਰੀਖ ਨੂੰ ਹਜੇ ਵੀ ਉਹ ਫਰੀਦਕੋਟ ਚੱਲ ਰਿਹਾ ਹੈ ਤੇ ਉਹਦੀ ਡੇਟ ਇਕੱਤੀ ਸੱਤ ਦੀ ਲੱਗੀ ਹੋਈ ਹੈ ਜੀ। Number ਇੱਕ, number ਇੱਕ, let me complete. ਦੂਸਰਾ ਜਿਹੜਾ ਤੁਸੀਂ ਕਿਹਾ ਕਿ ਮੁੱਖ ਦੋਸ਼ੀ ਬਾਦਲ ਨੂੰ ਸਾਡੀ ਸਰਕਾਰ ਨੇ, ਸਪੀਕਰ ਸਾਹਿਬ ਧਿਆਨ ਦਿਓ ਜੀ, ਸਪੀਕਰ ਸਾਹਿਬ, ਇਹ ਕਿਹਾ ਗਿਆ, ਤੁਹਾਨੂੰ ਵੀ ਕਿਹਾ ਕਿ ਸਾਡੀ ਸਰਕਾਰ ਵੇਲੇ ਮੁੱਖ ਦੇਸ਼ੀ ਦੋਸ਼ੀ ਜਿਹੜੇ ਬਾਦਲ ਸੀਗੇ, ਉਹਨਾਂ ਨੂੰ ਐਗਜ਼ੈਂਪਟ ਕਰ ਦਿੱਤਾ ਗਿਆ। ਸਰ, ਆਹ ਸਾਰੇ ਦੇ ਸਾਰੇ ਕੇਸਾਂ ਦੀਆਂ ਸਿੱਟ ਦੀਆਂ ਫਾਈਂਡਿੰਗਸ ਵੀ, ਚਲਾਨ ਵੀ ਕੱਲਾ ਕੱਲਾ ਮੇਰੇ ਕੋਲੇ ਹੈਗਾ। ਮੈਨੂੰ ਪਲੀਜ਼ ਇਹ ਸਾਬਤ ਕਰ ਦਿਓ ਕਿ ਜੀ ਪਿਛਲੀਆਂ ਸਰਕਾਰਾਂ ਦੇ ਸਮੇਂ ਉਹਨਾਂ ਨੂੰ ਦੋਸ਼ੀ ਨਾਮਜ਼ਦ ਕੀਤਾ ਗਿਆ ਸੀਗਾ, ਐਕਿਊਜ਼ ਨਾਮਜ਼ਦ ਕੀਤਾ ਗਿਆ ਸੀਗਾ, ਕੋ ਐਕਿਊਜ਼ ਨਾਮਜ਼ਦ ਕੀਤਾ ਗਿਆ ਸੀਗਾ, ਗਵਾਹ ਵਜੋਂ ਬੁਲਾਇਆ ਗਿਆ ਸੀਗਾ। ਕਿਤੇ ਉਹ ਬੁਲਾਇਆ ਹੋਵੇ ਤੇ ਸਾਡੀ ਸਰਕਾਰ ਨੇ ਕੱਢਿਆ ਹੋਵੇ ਤੇ ਫਿਰ ਤਾਂ ਗੱਲ ਬਣਦੀ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ ਜੀ, ਮੇਰੇ ਕਹਿਣ ਦਾ ਮਤਲਬ ਹੈ ਕਿ ਸਾਰਾ ਕੁਝ ਸਾਰਾ ਕੁਝ ਜੋ ਹੋਇਆ ਉਹ ਪਿਛਲੀਆਂ ਸਰਕਾਰਾਂ ਦੇ ਸਮੇਂ ਹੋਇਆ। ਅੱਜ ਸਿਰਫ ਔਰ ਸਿਰਫ ਸਿਰਫ ਔਰ ਸਿਰਫ ਸਾਨੂੰ ਉਹਦੇ ਵਾਸਤੇ ਅਕਿਊਜ਼ ਕੀਤਾ ਜਾਵੇ, ਮੈਂ ਸਮਝਦਾ ਕਿ ਗੱਲ ਵਾਜਬ ਨਹੀਂ ਹੈ। ਪਰ ਫਿਰ ਵੀ ਆਲ ਸੈਡ ਐਂਡ ਡਨ, ਮੈਂ ਬੇਨਤੀ ਇਹ ਕਰੂੰਗਾ ਕਿ ਹਾਂਜੀ, ਮੈਂ ਬੇਨਤੀ ਇਹ ਕਰੂੰਗਾ ਕਿ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਦੀ ਬੇਅਦਬੀ ਹੋਈ।
ਕੰਕਲੂਡ ਕਰ ਲਓ ਜੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੱਲੇ ਕਿਸੇ ਇੱਕ ਧਰਮ ਦੇ ਨਹੀਂ, ਇੱਕ ਮਜ਼ਹਬੇ ਦੇ ਨਹੀਂ, ਇੱਕ ਫਿਰਕੇ ਦੇ ਨਹੀਂ ਜੀ, ਉਹ ਪੂਰੀ ਕਾਇਨਾਤ ਦੇ ਨੇ। ਮੈਂ ਵੀ ਓਨਾ ਹੀ ਮੰਨਦਾ ਜਿੰਨਾ ਮੇਰਾ ਕੋਈ ਗੁਰਸਿੱਖ ਭਰਾ ਹੈ ਜਿਹੜਾ ਉਹ ਮੰਨਦਾ ਹੈ। ਤੇ ਜੋ ਇਹ ਇਹ ਕਾਲਾ ਦੌਰ ਪਿਛਲੇ ਸਮਿਆਂ ਦੇ ਵਿੱਚ ਗੁਰੂਆਂ ਪੀਰਾਂ ਦੀ ਇਸ ਧਰਤੀ ਦੇ ਉੱਪਰ ਅਨਫੋਰਚੂਨੇਟਲੀ ਆਪਾਂ ਨੂੰ ਦੇਖਣ ਨੂੰ ਮਿਲਿਆ, ਜਿਨ੍ਹਾਂ ਦੇ ਸਮੇਂ ਹੋਇਆ, ਪੁਸ਼ਤ ਪਨਾਹੀ ਦੇ ਜ਼ਰੀਏ ਹੋਇਆ, ਉਹਨਾਂ ਦੀ ਨੱਕ ਹੇਠ ਹੋਇਆ, ਅੱਜ ਉਹਨਾਂ ਦਾ ਗੁਰੂ ਸਾਹਿਬ ਨੇ ਚਾਹੇ ਕੋਈ ਸਿੱਟ, ਚਾਹੇ ਕੋਈ ਕੋਰਟ, ਚਾਹੇ ਕੋਈ ਕਮਿਸ਼ਨ ਇਨਸਾਫ ਦੇ ਸਕੇ ਨਾ ਦੇ ਸਕੇ, ਪਰ ਗੁਰੂ ਦੀ ਕਚਹਿਰੀ ਦੇ ਵਿੱਚ ਉਹਨਾਂ ਦਾ ਹਾਲ ਕੀ ਹੋ ਚੁੱਕਿਆ, ਇਹ ਆਪਾਂ ਸਾਰੇ ਦੇਖਦੇ ਹਾਂ, ਸਾਰੇ ਜਾਣਦੇ। ਸੋ ਮੇਰੀ ਕਹਿਣ ਦੀ ਬੇ- ਮੇਰੀ ਬੇਨਤੀ ਇਹ ਹੈ ਕਿ ਜਿਹੜਾ ਬਿੱਲ ਅਸੀਂ ਲੈ ਕੇ ਆਏ ਹਾਂ ਜੀ, ਇਹ ਪੂਰੀ ਇਮਾਨਦਾਰੀ ਦੇ ਨਾਲ, ਇਹਨੂੰ ਪੂਰੀ ਸਾਫ਼ ਨੀਅਤ ਦੇ ਨਾਲ ਲੈ ਕੇ ਆਇਆ।
ਠੀਕ
ਔਰ ਮੈਂ ਇਹ ਚਾਹੂੰਗਾ, ਬਲਕਿ ਬੀਜੇਪੀ ਦੇ ਸਾਥੀ ਵੀ ਬੈਠੇ ਨੇ, ਕਿ ਇੱਥੋਂ ਜਦੋਂ ਪਾਸ ਹੋ ਜਾਂਦਾ, ਮੈਨੂੰ ਲੱਗਦਾ ਸਾਰਿਆਂ ਸਰਬਸੰਮਤੀ ਨਾਲ ਹੋ ਜਾਊਗਾ। ਜਿਹੜੇ ਹੋਰ ਸੁਜੈਸ਼ਨਸ ਹੋਣਗੀਆਂ, ਉਹ ਵੀ ਇਨਕਲੂਡ ਹੋ ਜਾਣਗੀਆਂ। ਤੇ ਇਹ ਤੋਂ ਮਗਰੋਂ ਆਪਾਂ ਸਾਰੇ ਕੇਂਦਰ ਸਰਕਾਰ ਕੋਲ ਚੱਲ ਕੇ ਇਹਨੂੰ ਪਾਸ ਕਰਾਈਏ ਤਾਂ ਕਿ ਮੁੜ ਕੇ ਦੁਬਾਰਾ ਕੋਈ ਹਿਮਾਕਤ ਨਾ ਕਰ ਸਕੇ।
ਠੀਕ ਹਾਂ
ਔਰ ਇੱਕ ਚੀਜ਼ ਮੈਂ ਮੈਂ ਅ, ਛੋਟੀ ਜੀ ਹੋਰ ਹੋਰ ਕਹੂੰਗਾ, ਮੈਂ ਮੈਂ ਇੱਕ ਚੀਜ਼ ਬੇਨਤੀ ਇੰਨੀ ਹੋਰ ਕਹੂੰਗਾ ਕਿ ਬਾਜਵਾ ਸਾਹਿਬ ਮੇਰੇ ਵੱਡੇ ਭਰਾ ਨੇ, ਸਤਿਕਾਰਯੋਗ ਨੇ।
ਠੀਕ ਹੈ ਅਮਨ ਜੀ, ਹੋ ਗਈ ਗੱਲ, ਹੋ ਗਈ।
ਇਹਨਾਂ ਨੇ ਉਸ ਦਿਨ ਮੈਂ ਜਦੋਂ ਗੱਲ ਕੀਤੀ ਸੀਗੀ ਵੀ ਕਾਂਗਰਸ ਨੇ ਸੀਆਈਐਸਐਫ ਤੇ ਗੱਲ ਕਰ ਰਿਹਾ ਸੀਗਾ ਕਿ ਅਹ, ਗੱਲ ਕਰਦੇ ਹੋਏ ਮੈਂ ਕਿਹਾ ਕਿ ਕਾਂਗਰਸ ਨੇ ਤਿੰਨ ਸਟੇਟਾਂ, ਜਸਟ ਵਨ ਸੈਕਿੰਡ ਜੀ, ਇੱਕ ਮੈਂ ਬਿੱਲ ਤੇ ਹੀ ਬਿੱਲ ਤੇ ਹੀ ਬੋਲ ਰਿਹਾ ਜੀ, ਬਿੱਲ ਤੇ ਹੀ ਬੋਲ ਰਿਹਾ, ਬਿੱਲ ਤੇ ਬਿੱਲ ਤੇ ਹੀ ਬੋਲ ਰਿਹਾ, ਬਿੱਲ ਤੇ ਹੀ ਬੋਲ ਰਿਹਾ ਜੀ।
ਆਪ ਆਪਾਂ ਬਿੱਲ ਤੇ ਰੱਖੀਏ ਜੀ। ਉਹ ਛੱਡੋ ਜੀ, ਤੁਸੀਂ ਆਪਾਂ ਛੱਡੋ ਜੀ, ਛੱਡੋ, ਰਹਿਣ
ਮੈਂ ਸਿਰਫ ਜਸਟ ਵਨ ਮਿੰਟ ਜੀ, ਮੈਂ ਮੈਂ ਇੰਨਾ ਕਹੂੰਗਾ ਕਿ ਸੀਆਈਐਸਐਫ ਤੇ ਕਰਦੇ ਹੋਏ ਕਿਹਾ ਸੀਗਾ ਮੈਂ ਵੀ ਆ, ਕਾਂਗਰਸ ਪਾਰਟੀ ਨੇ ਤਿੰਨ ਸਟੇਟਾਂ ਦੇ ਵਿੱਚ ਕਈ ਵਾਰੀ ਆਪਣੀ ਦਾੜੀ ਹੈ ਜਿਹੜੀ ਸੀਐਸਐਫ ਵਾਲੀ, ਸੀਐਸ ਦੇ ਮਸਲੇ ਤੇ ਉਹ ਕੇਂਦਰ ਸਰਕਾਰ ਨੂੰ ਫੜਾ ਫੜਾਤੀ ਆਪਾਂ।
ਬਹੁਤ ਹੋ ਗਿਆ ਅਮਨ ਜੀ।
ਮੈਂ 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 ਇਹ ਕਹੂੰਗਾ ਵੀ ਚਾਹੇ ਇਹਨਾਂ ਨੇ, ਬਾਜਵਾ ਸਾਹਿਬ ਨੇ ਸਪੀਕਰ ਬਾਂਸੀ ਕਿਹਾ ਸੀਗਾ ਕਿ ਇਹਦੇ ਮੂੰਹ ਤੇ ਤਾਂ ਇੱਕ ਬਾਲ ਨਹੀਂ ਹੈਗਾ। ਮੈਂ ਇੰਨਾ ਜਾਣਦਾ ਜੀ ਕਿ ਚਾਹੇ ਮੇਰੇ ਮੂੰਹ ਤੇ ਬਾਲ ਹੈ ਜਾਂ ਨਹੀਂ ਹੈ, ਦਸਤਾਰ ਹੈ ਜਾਂ ਨਹੀਂ ਹੈ, ਪਰ ਜਦੋਂ ਬਾਹਰ ਜਾਂਦੇ ਆ ਨਾ ਸਪੀਕਰ ਸਾਹਿਬ, ਲੱਖ ਬੰਦਾ ਖੜਾ ਹੋਵੇ ਨਾ ਜੀ, ਪੰਜਾਬੀ ਦੀ ਪਛਾਣ ਦਸਤਾਰ ਨਾਲ ਤੇ ਦਾੜੀ ਨਾਲ ਹੀ ਹੁੰਦੀ ਹੈ। ਸੋ ਉਸ ਗੱਲ ਕਰਕੇ ਉਹਦਾ ਗਿਆਨ ਵੀ ਹੈ ਤੇ ਮਾਣ ਵੀ ਹੈ ਜੀ।
ਠੀਕ, thank
ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਇਹ ਬਹੁਤ ਵਧੀਆ ਬਿੱਲ ਹੈ ਜਿਹੜਾ ਉਹ ਸਰਕਾਰ ਲੈ ਕੇ, ਨਹੀਂ ਬਿਲਕੁਲ ਪਰਸਨਲ ਜੀ, ਬਿਲਕੁਲ personal.
thank you, thank you, thank you. Personal ਨਾ ਹੋ ਜੀ, ਪਰਸਨਲ ਨਾ ਹੋ ਜੀ।
Thank you so much.
ਜੀ Bajwa ਸਾਹਿਬ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ?
ਸਾਹਿਬ, ਅਹ ਸਾਡੇ ਛੋਟੇ ਵੀਰ ਨੇ, ਆਨਰੇਬਲ ਪ੍ਰਧਾਨ ਨੇ ਤੁਹਾਡੀ ਜਮਾਤ ਦੇ, ਇਹਨਾਂ ਨੇ ਜਿਹੜੇ ਕੁਝ ਫੈਕਟ ਨੇ ਨਾ ਕਨਫਿਊਜ਼ ਕਰ ਗਏ। ਪਹਿਲੇ ਹੱਥੋਂ ਹੀ ਮੈਂ ਤੁਹਾਨੂੰ ਇਹ ਗੱਲ ਕਹੀ ਸੀ, ਚਰਨਜੀਤ ਕੁਮਾਰ ਸ਼ਰਮਾ ਦੀ ਹਾਈ ਕੋਰਟ ਦੀ ਅਪੀਲ ਤੋਂ ਬਾਅਦ ਹੀ ਇਹ ਕੇਸ ਸ਼ਿਫਟ ਹੋਇਆ। ਇਹ ਫਰੀਦਕੋਟ ਤੋਂ ਜਿਹੜਾ ਬਹਿਬਲ ਕਲਾਂ ਦਾ ਕੇਸ ਹੈ, ਇਸ ਇਹ ਪਿਛਲੇ ਸਾਲ ਦਾ ਸ਼ਿਫਟ ਹੋਇਆ। ਪੰਜ ਸੱਤ ਉਹਦੇ ਚ ਹੀਅਰਿੰਗਸ ਹੋ ਚੁੱਕੀਆਂ ਨੇ। ਮੈਂ ਜਿਹੜਾ ਜ਼ਿਕਰ ਕੀਤਾ ਸਰ ਕਿ ਜਦੋਂ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਸਾਰੇ ਪੰਜਾਬ ਨੂੰ ਤਸੱਲੀ ਦਵਾਈ ਸੀ, ਤਸੱਲੀ ਤੇ ਇਹੀ ਦਵਾਈ ਸੀ ਕਿ ਅਸੀਂ ਬਾਦਲਾਂ ਦੇ ਖਿਲਾਫ, ਵੱਡੇ ਬਾਦਲ ਸਾਹਿਬ ਤੇ ਛੋਟੇ ਬਾਦਲ ਸਾਹਿਬ ਤੇ ਬਾਕੀਆਂ ਦੇ ਖਿਲਾਫ ਇਹਨਾਂ ਸਾਰਿਆਂ ਨੂੰ ਕਟਹਿਰੇ 'ਚ ਲੈ ਕੇ ਆਵਾਂਗੇ।
ਠੀਕ
ਉਹਨਾਂ ਦੇ ਵਿੱਚੋਂ ਤਾਂ ਕਿਸੇ ਇੱਕ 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 ਪਰਚੇ ਚੋਂ ਬਾਹਰ ਕੱਢਤੇ, ਦੂਜੇ ਵਿੱਚ ਨੇਮ ਕਰ ਦਿੱਤੇ। That means it's going to fall flat on the face. Number two, sir, ਉਹ ਗੱਲ ਮੈਂ ਉਦੋਂ ਭੁੱਲ ਗਿਆ ਸੀ, ਹੁਣ ਕਹਿ ਮੈਂ ਜ਼ਰੂਰ ਦਵਾਂ। ਜਿਹੜਾ ਸੱਚੇ ਸੌਦੇ ਵਾਲਾ ਬਾਬਾ ਜੀ, ਉਹਦੇ ਸਾਰੇ ਕੇਸਿਸ ਪ੍ਰੈਜ਼ੈਂਟ ਸਰਕਾਰ ਨੇ ਕਿਤੇ ਜਗ੍ਹਾ ਤੇ ਵੀ ਡਿਫੈਂਡ ਨਹੀਂ ਕੀਤਾ। ਸਾਰੇ ਕੇਸਿਸ ਪੰਜਾਬ ਤੋਂ ਕੱਢ ਕੇ ਸਟੇਟ ਤੋਂ ਬਾਹਰ ਆ ਗਏ ਨੇ। ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਜਿਹੜੀ ਹੈ, ਦੋ ਸਾਲ ਲਗਾਤਾਰ ਸੀਐਮ ਪੰਜਾਬ ਨੇ ਬਾਬੇ ਦੀ ਸੈਂਕਸ਼ਨ ਰੋਕੀ ਰੱਖੀ ਹੈ। ਸੱਚੇ ਸੌਦੇ ਦੇ ਸਾਰੇ ਕੇਸਿਸ ਬਾਹਰ। ਇਹ ਵੀ ਆਨਰੇਬਲ ਹਾਈ ਕੋਰਟ ਨੇ ਆਰਡਰ ਕੀਤਾ, ਦੋਨੋਂ ਕੇਸਿਸ ਕੋਟਕਪੂਰਾ ਵੀ ਤੇ ਬਹਿਬਲ ਕਲਾਂ has to be shifted to Chandigarh. ਕੋਈ ਤੁਹਾਡੇ ਵੱਲੋਂ ਕਿਸੇ ਕਿਸਮ ਦੀ ਇਹਨਾਂ ਦੀ ਜੋ ਮਰਜ਼ੀ ਕਹਾਣੀਆਂ ਸੁਣਾਈ ਜਾਣ, ਜੋ ਬਾਦਲ ਹੀ ਬਾਹਰ ਨਿਕਲ ਗਿਆ ਤਾਂ ਸਜ਼ਾ ਕਿਹਨੂੰ ਦੇਣੀ ਜੇ? ਬਰਗਾੜੀ ਕੀ ਆਪਾਂ ਪ੍ਰੋਮਿਸ ਕਰਕੇ ਆਏ ਸੀ, ਬਦਲ ਕੀ ਲੈ ਕੇ ਆਵਾਂਗੇ? ਬਦਲ ਤੇ ਇਹੀ ਸੀ ਕਿ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਆਰਡਰ ਫਾਇਰਿੰਗ ਦੇ ਬਾਦਲ ਨੇ ਕੀਤੇ, ਹੋਮ ਮਿਨਿਸਟਰ ਸੁਖਬੀਰ ਸਿੰਘ ਸੀ। ਆਰਡਰ ਉਹਨੂੰ ਸੈਣੀ ਨੂੰ ਕੀਤੇ, ਸੈਣੀ ਨੇ ਅੱਗੋਂ ਸਾਰਾ ਕੰਮ ਕਰਵਾਇਆ।
ਠੀਕ ਹੈ, ਆ ਤੁਹਾਡਾ ਪੁਆਇੰਟ,
ਜੇ ਇਹੀ ਵਿੱਚ ਨਹੀਂ ਤੇ ਫਿਰ ਇਸ ਇਹ ਸਾਰੀ ਬਹਿਸ ਦੇ ਵਿੱਚੋਂ ਕੱਢਣਾ ਪੈਣਾ ਕੀ ਹੈ?
ਤੁਹਾਡਾ ਪੁਆਇੰਟ ਆ ਗਿਆ,
ਸੱਚੇ ਸੌਦੇ ਦਾ ਬਾਬਾ ਵੀ ਕੱਢਤਾ ਜੀ।
ਤੁਹਾਡਾ ਪੁਆਇੰਟ ਆ ਗਿਆ ਤੁਹਾਡਾ। ਠੀਕ ਹੈ, ਬੈਠੋ ਜੀ, ਬੈਠੋ, ਬੈਠੋ, ਬੈਠੋ ਤੁਸੀਂ, ਬੈਠੋ, ਬੈਠੋ ਜੀ, ਬੈਠੋ, ਬ- ਅ, ਆਪਣਾ ਬਾਜਵਾ ਜੀ ਬੈਠੋ। ਅਮਨ ਜੀ, ਬਹੁਤ ਹੋ ਗਿਆ ਵੈਸੇ। ਅ, ਅਮਨ ਜੀ, ਅ, Aman Arora ਜੀ ਬੈਠੋ ਤੁਸੀਂ, ਤੁਹਾਡੀ ਗੱਲ ਆ ਗਈ, ਬੈਠੋ ਜੀ।
Bajwa Sahib, just ਜਸਟ ਵਨ ਕਰੈਕਸ਼ਨ. ਦੇਖੋ, ਜੋ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਸੀ, ਮਾਨ ਸਾਹਿਬ ਨੇ ਕਿਹਾ ਸੀ, ਅਸੀਂ ਸਾਰਿਆਂ ਨੇ ਕਿਹਾ ਸੀਗਾ, ਆਹੀ ਤਾਂ ਕਿਹਾ ਸੀ ਨਾ ਜੀ ਕਿ ਅਸੀਂ ਦੋਸ਼ੀਆਂ ਨੂੰ ਸਜ਼ਾਵਾਂ ਨੇ ਜਿਹੜੀਆਂ ਉਹ ਦਵਾਵਾਂਗੇ। ਸਰ, ਸਰਕਾਰ ਬਣਦੇ ਸਾਰ ਬਰਗਾੜੀ ਕੇਸ ਦੇ ਵਿੱਚ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀਗੀ, ਉਹ ਬਣਦੇ ਮਹੀਨੇ ਮਹੀਨੇ ਦੇ ਵਿੱਚ ਇੱਕੀ ਚਾਰ ਦੋ ਹਜ਼ਾਰ ਬਾਈ ਨੂੰ ਅਸੀਂ ਉਹ ਜਿਹੜਾ ਕਿ ਸੱਤ ਸਾਲ ਪਿਆ ਰਿਹਾ ਜੀ, ਜਿਹੜੀ ਇਨਵੈਸਟੀਗੇਸ਼ਨ ਚੱਲਦੀ ਰਹੀ ਤੁਹਾਡੀ ਸਰਕਾਰ ਵੇਲੇ ਐਸਪੀਐਸ ਪਰਮਾਰ ਦੀ, ਤੁਸੀਂ ਨਹੀਂ ਉਹਨੂੰ ਕੋਰਟ 'ਚ ਲੈ ਕੇ, ਆਖਰ ਉਹ ਸਜ਼ਾਵਾਂ ਤਾਂ ਸਰ ਕੋਰਟ ਨੇ ਦੇਣੀਆਂ ਨੇ ਨਾ ਜੀ। ਉਹ ਸਾਡੀ ਸਰਕਾਰ ਬਣਦੇ ਸਾਰ ਅਸੀਂ ਮਹੀਨੇ ਦੇ ਵਿੱਚ ਉਹਨੂੰ ਟੂ ਕੋਰਟ ਕਰ ਦਿੱਤਾ। ਅੱਜ ਕੋਰਟ ਦੇ ਵਿੱਚ ਕੇਸ ਚੱਲ ਰਿਹਾ। ਇੱਕ ਮਿੰਟ, let me complete, ਜਾਂ ਨਾ ਖੜਿਆ ਹੋਇਆ ਕਰੋ ਪਲੀਜ਼ ਮਾਨ।
ਹੁਣ ਆਪਾਂ ਇਹ ਨਾ ਤੁਹਾਡੇ ਫੈਕਟ ਸਾਰੇ ਹੈਗੇ ਨੇ।
ਅਗਲੀ ਗੱਲ, ਜਿਹੜੇ ਜਿਹੜੇ ਜਿਹੜੀ ਗੱਲ ਜਿਹੜੀ ਗੱਲ ਮੈਂ ਐਲ ਕੇ ਯਾਦਵ ਦੀ ਸਿੱਟ ਦੀ ਕੀਤੀ ਹੈ ਜੀ, ਉਹ ਹੋਰ ਕੀ ਹੈ? ਆਹੀ ਤਾਂ ਕਿਹਾ ਕਿ ਉਹ ਚ ਬਾਦਲਜ਼ ਨੂੰ ਨੋਮੀਨੇਟ ਕਰਕੇ ਦੋਸ਼ੀ ਅਸੀਂ ਉਹਨੂੰ ਟੂ ਕੋਰਟ ਕਰ ਦਿੱਤਾ।
ਠੀਕ ਹੈ, ਬਿਲਕੁਲ ਠੀਕ, ਬਿਲਕੁਲ ਠੀਕ, ਆ ਗਿਆ ਬਾਜਵਾ ਜੀ, ਆ ਗਈ ਤੁ- ਤੁਹਾਡੀ ਗੱਲ।
ਹੁਣ ਸਜ਼ਾ ਤਾਂ ਕੋਰਟ ਨੇ ਦੇਣੀ ਹੈ ਨਾ ਜੀ। ਹੁਣ ਆਪਾਂ ਤੁਸੀਂ ਹੋਰ ਕੀ ਚਾਹੁੰਦੇ ਹੋ?
ਇਹ ਤੇ ਫਿਰ ਡਾਇਲੌਗ ਚੱਲੀ ਜਾਣਾ ਜੀ, ਡਿਸਕਸ਼ਨ ਨਹੀਂ ਹੋਣੀ। ਪਲੀਜ਼ ਬੈਠੋ ਤੁਸੀਂ।